ਲੁੱਟ ਖੋ ਹਰਨ ਕਰੋ ਕਿਸਾਨ ਮਜ਼ਦੂਰ ਇਕਤਾ ਇਤਿਹਾਸਕ ਪੱਤਰਕਾਰ ਪਾਈਚਾਰਾ ਜਿੰਦਾਬਾਦ ਪੰਜਾਬ ਪੁਲਿਸ ਰੋਕੋ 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 ਜਿੰਦਾਂ ਮੇਕ ਤੇ ਮਾ ਵਾਪਸ ਲੋ ਵਾਪਸ ਲੋ ਵਾਪਸ ਦਸਿੰਘ ਠੱਗੜ ਨੂੰ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਜਿੰਦਾਂ ਮੇਕ ਤੇ ਮਾ ਵਾਪਸ ਲੋ ਰਾਜ ਕਰੋ ਰਾਜ ਕਰੋ ਰਾਜ ਸਾਂਤੀ ਹੈ ਐਫ ਆਈ ਆਰ ਨੰਬਰ 73 थाना ਫੇਰਿਕ ਚ ਦਰਜ ਹੋਈ ਹੈ ਉਹ 30000 ਰੁਪਇਆ ਬਲਵਿੰਦਰ ਸਿੰਘ ਏਆਈਜੀ ਨੇ ਧਰਨਾ ਸਪੌਂਸਰ ਕਰਨ ਲਈ ਦਿੱਤਾ ਉਹਦੇ ਤੇ ਟੱਕਰ ਦਾ ਦੱਸੋ ਕਿੱਥੇ ਹੈ ਜਦੋਂ ਸਭ ਕੁੰਡਾ ਪੋਸਟ ਦੇ ਨੌਟਿਸ ਤੇ tha ਉਹਦੋਂ ਪੋਸਟ 'ਚ ਬਿਆਨ ਦਿੱਤੇ ਇੱਕ ਕੋਰਟ ਦੇ ਵਿੱਚ ਤਾਂ ਅੱਜ ਜਿੰ다 ਸਿੰਘ ਤੱਗੜ ਦੇ ਪੱਖ ਦੇ ਵਿੱਚ ਇਕੱਠੇ ਹੋਏ ਉੱਥੇ ਲੰਕਪੁੱਤਰ ਲੈ ਕੇ ਆਏ ਉੱਤੇ ਕੀ ਸਭ ਨੂੰ ਲੱਗਦਾ ਕਿ ਐਲੀਵੇਸ਼ਨ ਜਿਹੜੇ ਜਿਹੜੇ ਕੰਮ ਕੀ ਆ ਅੱਜ ਅਸੀਂ ਇਕੱਠੇ ਹੋਏ ਆਮ ਜਨਤਾ ਇਸ ਲਈ ਇਕੱਠੇ ਹੋਏ ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਕੀਤਾ ਪੁਲਿਸ ਨੇ ਸਾਡੇ ਮਾਮਲੇ ਜਗਰੂਕ ਕਰਨ ਕਾਰਨ ਮਹਾਲੀ ਪੁਲਿਸ ਦੇ ਐਸਐਸਪੀ ਨੇ ਰਜਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ ਪਹਿਲੇ ਪਰਚਾ ਜਿਹੜਾ 7 ਨੰਬਰ ਪਰਚਾ ਹੈਗਾ ਥਾਣੇ ਚ 8 ਪੇਜ ਦੇ ਵਿੱਚ ਇਹਨਾਂ ਦੀ ਪੁਲਿਸ ਅਫਸਰ ਏਆਈਜੀ ਮਲਵਿੰਦਰ ਸਿੰਘ ਉਹਦੇ ਉੱਤੇ ਦਰਜ ਕੀਤਾ 15 ਲੱਖ ਦੀ ਫਰਾਸੀ ਮੰਗਣ ਦਾ ਉਹ ਪਰਚਾ ਵੀ ਝੂਠਾ ਹੈ ਹੌਲੀ ਹੌਲੀ ਸਾਬਤ ਹੋਏਗਾ ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਨੂੰ ਤੰਗੜ ਦੀ ਪੁਲਿਸ ਨੇ ਤਿਆਰੀ ਕੀਤੀ ਉਹ ਅਦਾਲਤ ਵੀ ਚਲੇ ਗਏ ਅਦਾਲਤ ਦੇ ਵਿੱਚ ਉਹਨੇ ਮੰਗੇ ਆ ਐਂਟੀਸੀਪੇਟਰੀ ਵੇਲ ਤਾਂ ਮੋਹਾਲੀ ਪੁਲਿਸ ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ ਇਸ ਕਰਕੇ ਇਹਨਾਂ ਦੀ ਕੋਈ ਲੋੜ ਹੈ ਨਹੀਂ ਅਸੀਂ ਗ੍ਰਿਫਤਾਰ ਨਹੀਂ ਕਰਨਾ ਫਿਰ ਅਦਾਲਤ ਨੇ ਕਿਹਾ ਠੀਕ ਹੈ ਪਰਚਾ ਤਾਂ ਹੈ ਨਹੀਂ ਗ੍ਰਿਫਤਾਰੀ ਵੀ ਨਹੀਂ ਬਣਦੀ ਜਮਾਨਤ ਵੀ ਦੇਣੀ ਨਹੀਂ ਬਣਦੀ ਪਰਚੇ ਹੈ ਨਹੀਂ ਪਰ ਠੀਕ ਹੈ ਜੇ ਮੋਹਾਲੀ ਪੁਲਿਸ ਨੇ ਕਦੇ ਗ੍ਰਿਫਤਾਰ ਕਰਨਾ ਹੈ ਸਾਢੇ ਦਿਨ ਦਾ ਨੋਟਿਸ ਦੇ ਦਿਓ ਤਾਂ ਮੋਹਾਲੀ ਅਖੀਰ ਨੂੰ ਜਦੋਂ ਹੋਰ ਤੱਗਰ ਸਾਹਿਬ ਬਹੁਤ ساری ਸਟੋਰੀ ਮੋਹਾਲੀ ਪੁਲਿਸ ਦੇ ਖਿਲਾਫ ਚਲਾਨ ਲੱਗ ਪਏ ਤਾਂ ਨੋਟਿਸ ਦਿੱਤਾ 7 ਦਿਨ ਦਾ ਤੇ ਐਸਐਚਓ ਦਾ 8 ਪੇ ਥਾਣੇ ਦਾ ਆੜੀ ਆਈ ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ ਵਧੀਆ ਬੰਦਾ ਹੈਗਾ ਮੈਂ ਤੇਰੀ ਕੋਈ ਗ੍ਰਿਫਤ ਨਹੀਂ ਪਾਉਂਦਾ ਤੇਰੇ ਤੇ ਕੋਈ ਪਰਚਾ ਨਹੀਂ ਹੈਗਾ ਤੂੰ ਆ ਕੇ ਬਿਆਨ ਦੇ ਜਾ ਉਹ ਆ ਕੇ ਬਿਆਨ ਦੇ ਗਏ ਐਦਾ ਮਤਲਬ ਐਸੇ 8 ਪੇ ਥਾਣੇਦਾਰ ਵੀ ਕੋਈ ਪਰਚਾ ਹੈ ਨਹੀਂ ਅਦਾਲਤ ਦੇ ਵਿੱਚ ਵੀ ਪੁਲਿਸ ਕਰੇ ਕੋਈ ਪਰਚਾ ਹੈ ਨਹੀਂ ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾਂ ਵਰਦੀ ਤੋਂ 3 ਬੰਦੇ ਵਰਦੀ ਵਾਲੇ ਜੱਗਰ ਸਾਹਿਬ ਨੂੰ ਚੱਕ ਕੇ ਲੈ ਗਏ ਜੋ ਚੱਕ ਕੇ ਲੈ ਗਏ 15 18 ਕਾਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ ਆਂਤਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ ਸਾਨੂੰ ਪਤਾ ਨਹੀਂ ਸੀਦਾ ਪਰ ਸਾਡੇ ਬੰਦੇ ਘੁੰਮਣ ਲੱਗੇ ਅਖੀਰ ਨੂੰ ਮੈਂ ਕਹਾ ਵੀ ਸਾਨੂੰ ਲੱਭਦੇ ਲੱਭਦੇ ਜਿੱਦਾਂ ਢੇਰ ਦੇ ਵਿੱਚੋਂ ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਨੇ ਆ ਸਾਨੂੰ ਰਜਿੰਦਰ ਸਿੰਘ ਤੱਗੜ 8 ਵਜੇ ਦੇ ਥਾਣੇ 'ਚ ਬੈਠੇ ਮਿਲੇ 1 ਵਜੇ ਮਹੌਇ ਦੇ ਥਾਣੇ 'ਚ ਬੈਠੇ ਮਿਲੇ ਉਦੋਂ ਮੌਕੇ ਤੇ ਡੀਐਸਪੀ ਸਾਹਿਬ ਮੌਜੂਦ ਸੀਗੇ ਡੀਐਸਪੀ ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ ਐਫਆਈਆਰ ਨੰਬਰ 37 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ ਐਫਆਈਆਰ ਦੀ ਕਾਪੀ ਪੁਲਿਸ ਨੇ ਨਾ ਆਨਲਾਈਨ ਪਾਈ ਨਾ ਸਾਨੂੰ ਕਾਪੀ ਦਿੱਤੀ ਹੁਣ ਉਹ ਐਫਆਈਆਰ ਕੀ ਹੈ ਕਿ ਇਸੇ ਪੁਰਸ ਦਾ ਏ.ਆਈ.ਜੀ. ਮਲਵਿੰਦਰ ਸਿੰਘ ਸਿੱਧੂ ਅ ਐਸਸੀ ਜਾਲੀ ਜਾਤੀ ਸਰਟੀਫਿਕੇਟਾਂ ਦੇ ਅਧਾਰ ਤੇ ਜਿਹੜਾ ਮੋਰਚਾ ਲਗਿਆ ਉਹਨੂੰ 30000 ਰੁਪਏ ਦੇ ਕੇ ਸਪான்ਸਰ ਕਰਦਾ ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾਦਾਰ ਦੀ ਪੁਲਿਸ ਨੇ ਖੁੰਦਕ ਵਿੱਚ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਣ ਦੇਣਾ ਜਦੋਂ ਉਹ ਬਾਹਰ ਆਣ ਲੱਗਿਆ ਉਸੇ ਦਿਨ ਹਾਈ ਕੋਰਟ ਦਾ ਆਰਡਰ ਆਇਆ ਜਦੋਂ ਜਮਾਨਤ ਹੋਈ ਉਹਨੂੰ ਮੌਕੇ ਤੇ ਅੰਦਰ ਕਰ ਲਿਆ ਤੇ ਹੁਣ ਐਸਐਸਪੀ ਮੋਹਾਲੀ ਨੇ ਲਗਿਆ ਕਿ ਰਜਿੰਦਰ ਸਿੰਘ ਤਗੜਦਾ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ ਤਾਂ ਉਹਨੂੰ ਘਰੋਂ ਚਾਕੇ ਲਿਆ ਕੇ ਉਸ 30000 ਰੁਪਏ ਜਿਹੜਾ ਧਰਨਾ ਸਪான்ਸਰ ਕੀਤਾ ਉਹ ਚ ਅਰੈਸਟ ਪਾ ਲਈ ਤੇ ਹੁਣ ਮੋਹਾਲੀ ਪੁ ਜਾ ਖਰੋਤੀ ਗੈਂਗ ਬਣਾਉਂਦੀ ਥੈਲੀ ਚ ਹੈ 30000 ਦਾ ਦੋਸ਼ ਐਫ ਆਰ ਜੇ ਪੜੋ ਤੁਸੀਂ ਅੱਜ ਕਿਸੇ ਟਿਕਾਣਾ ਮਿਲੀ ਹੈ ਉਹਦੇ ਲਿਖਿਆ ਮਲਵਿੰਦਰ ਸਿੰਘ ਏ ਆਈ ਜੀ ਨੇ ਜਿਹੜਾ ਐਸ ਸੀ ਝਾਲੀ ਜਾਤੀ ਸਰਟੀਫਿਕੇਟ ਦੇਦਾ ਤੇ ਮੋਰਚਾ ਲੱਗਿਆ ਚੋਰ ਫੋਟ ਮੋਰਚਾ ਉਹ ਤੇ 30000 ਰੁਪਇਆ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ ਹੁਣ ਤੱਕੜ ਦੀ ਗੱਲ ਹੈ ਇਹ ਸਾਡਾ ਏ ਆਈ ਜੀ ਦੇਗਾ 30000 ਰੁਪਇਆ ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ ਉਹਨੇ ਕਾਲਾ ਚੋਰ ਨਹੀਂ ਹੁੰਦੇ ਸੀ ਸਾਨੂੰ ਨਹੀਂ ਪਤਾ ਤੱਗੜ ਦਾ ਕੀ ਸਬੰਧ ਹੈ ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ ਉਹ ਮੋਰਚੇ ਨੂੰ ਕਵਰ ਕਰਨ ਗਿਆ ਹੁਣ ਤੱਗੜ ਨੂੰ ਜੇ ਅਰੈਸਟ ਖੁੰਦਰ ਦੇ ਸੱਚੀ ਮੌਲ ਨੇ ਕੀਤਾ ਤੇ ਹੁਣ ਬਿਆਨ ਦਿੱਤੇ ਜਾ ਰਹੇ ਆ ਅਦਾਲਤਾਂ ਰੌਲਾ ਪਾਇਆ ਜਾ ਰਿਹਾ ਇਹ ਫਰੋਤੀ ਗੈਂਗ ਹੈ ਜੀ ਇਸ ਤਰੀਕੇ ਨਾਲ ਕਰਦਾ ਇਹ ਸਾਰਾ ਸਾਡੇ ਲੋਕਤੰਤਰ ਤੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ ਚ ਆਏ ਆ ਉਹ ਮੋਨਾਸੇ ਡੀਏਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਪਹਿਲਾਂ ਇਥੇ ਧਰਨਾ ਲਾਇਆ ਐ ਐਸਐਸਸੀ ਆਫ ਦੇ ਸਾਹਮਣੇ ਇਹ ਤੋਂ ਪਹਿਲਾਂ ਤੁਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉਧਰ ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਜੱਟ ਜੈਤੀ ਪ੍ਰਗਟ ਕਰਨ ਲਈ ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ ਤੁਸੀਂ ਮਤਲਬ ਇਕੱਲੇ ਨਹੀਂ ਜੇ ਪ੍ਰੈਸ ਦੇ ਉੱਤੇ ਹਮਲਾ ਹੋਇਆ ਲੋਕਾਂ ਦੇ ਸੂਚਨਾ ਦੇ ਅਧਿਕਾਰ ਦੇ ਉੱਤੇ ਹਮਲਾ ਹੋ ਰਿਹਾ ਤਾਂ ਅਸੀਂ ਸਾਰੇ ਤੁਹਾਡੇ ਨਾਲ ਤੇ ਅੱਜ ਅਸੀਂ ਇਹ ਡੀਏਜੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਇਹ ਤੋਂ ਬਾਅਦ ਅਸੀਂ ਸੀਐਮ ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ ਮਹਾਲੀ ਪ੍ਰੈਸ ਕਲਾਬ ਵੱਲੋਂ ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ ਇੱਕ ਘਟਨਾ ਬਹੁਤ ਹੀ ਮਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ ਇੱਕ ਪੱਤਰਕਾਰ ਗਲਤ ਕ੍ਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਹੈ ਤੇ ਪੁਲਿਸ ਨੇ ਉਸੇ ਦੀ ਪਰਚਾ ਦਰਜ ਕਰਕੇ ਲੋਕਾਂ ਨੂੰ ਡਰਾਉਣ ਲਈ ਉਹਦੀ ਜ਼ੁਬਾਨ ਬੰਦ ਕਰ ਲਈ ਐ ਉਹਨੂੰ ਉਹਦੇ ਖਿਲਾਫ ਕੇਸ ਦਾਇਰ ਕਰ ਦਿੱਤਾ ਹੈ ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਆ ਕੱਲਾ ਉਹਨਾਂ ਨੇ ਇਹੀ ਨਹੀਂ ਕੀਤਾ ਡੀਐਸਪੀ 1 ਮੋਹਾਲੀ ਨੇ ਉਥੋਂ ਰੀਡਰ ਨੇ ਉਹਦੇ ਨੇ ਸਾਡੇ ਪ੍ਰੈਸ ਕਲੱਬ ਦੇ ਮੈਨੇਜਰ ਨੂੰ ਵੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ ਕਿਉਂਕਿ ਤੁਸੀਂ ਤੁਹਾਡੇ ਕੋਲੇ ਸਾਡੇ ਤੱਗੜ ਦੇ ਖਾਤੇ 'ਚ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਹੈ ਮੋਹਾਲੀ ਪ੍ਰੈਸ ਕਲੱਬ ਦੇ ਮਤਲਬ ਉਹਨੂੰ ਐ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ڈاکੂ ਲੁਟੇਰਾ ਜਾਂ ਕੋਈ ਬड़ा ਗੈਂਗਸਟਰ ਜਾਂ ਕੋਈ ਬड़ा ਮਤਲਬ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ ਮਤਲਬ ਮੈਂ ਕਹਿੰਦਾ ਵੀ ਦੇਖੋ ਇੱਕ ਬੰਦਾ ਠੱਗੀਆਂ ਨੂੰ ਸੋਜ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ ਇਹਦੇ ਉਲਟ ਆ 30000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਡੀਆਈਜੀ ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉਥੇ ਉਸ ਧਰਨੀ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਣ ਮਿਲਣੇ ਧਰਨੇ ਲਈ ਫੰਡ ਦੇਣਾ ਕੋਈ ਕਲਾਤਾ ਨਹੀਂ ਮੈਂ ਕਹਾਂ ਜੀ ਇਹ ਕੋਈ ਐਕਸਟਰਸ਼ਨ ਦਾ ਕੇਸ ਨਹੀਂ ਹੈਗਾ ਜੇ ਜੇ ਮੈਂ ਕੋਈ ਮੈਂ ਭਾਵੇਂ ਮੈਂ ਕੁਛਾਂ ਜੇ ਮੈਨੂੰ ਮੈਨੂੰ ਲੱਗਦਾ ਵੀ ਆ ਧਰਨਾ ਜਾਇਜ਼ ਹੈ ਕਿ ਮੇਰਾ ਮਦਦ ਕਰਨਾ ਫਰਜ਼ ਹੈ ਪਰ ਐਕਸਟਰਸ਼ਨ ਵਿੱਚ ਕੀ ਹੈ ਕਿਹਨੇ ਕੀਤਾ ਐਕਸਟਰਸ਼ਨ ਕੀਤੀ ਇਹ ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਦਾ ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਦੇ ਉਹਨਾਂ ਨੇ ਸਾਰੇ ਐਡੀਟਰ ਨੂੰ ਨਿਊਜ਼ ਸਭ ਨੂੰ ਫੜ ਕੇ ਅੰਦਰ ਕਰਿਆ ਇਹ ਹੁਣ ਜਿਹੜੀ ਹਿੰਦੁਸਤਾਨ ਦੇ ਵਿੱਚ ਵੀ ਤੇ ਇੱਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਦਾ ਲੋਕਾਂ ਤੱਕ ਸੂਚਨਾ ਪਹੁੰਚਦੀ ਹੈ ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ ਡੀਆਜ ਨੇ ਕੀ ਮਾਂ ਦਿੱਤੀ ਹੈ ਡੀਆਜ ਤੋਂ ਸਿੱਖਿਆ ਵੀ ਇਹ ਝੂਠਾ ਕੇਸ ਹੈ ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹੜਾਂ ਦੇ ਖਿਲਾਫ ਉਹਨਾਂ ਰਿਪੋਰਟਿੰਗ ਕੀਤੀ ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜੇ ਉਹ ਨਹੀਂ ਜੇ ਉਹ ਨਹੀਂ ਵਾਪਸ ਕਰਦੇ ਤਾ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ ਜੇ ਇਹ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ ਠੀਕ ਹੈ ਇੱਕ ਲਿਗਲ ਡਸਮੈਂਟ ਆ ਉਹਦੇ ਵਿੱਚ ਤੁਸੀਂ ਪੜ੍ਹੀ ਹੋਣੀ ਆ ਉਹਦੇ ਵਿੱਚ ਕੋਈ ਮੰਗ ਲਿਆ ਤੇ ਉਹਦੇ ਵਿੱਚ ਕੀ ਕੀ ਜਿਹੜਾ ਐਡ ਕੀਤਾ ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ ਸਾਰੀ ਝੂਠੀ ਸਟੋਰੀ ਬਣਾਈ ਹੈ ਪੁਲਿਸ ਨੇ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ ਹਾਲਾਂਕਿ ਗੱਲ ਇਸ ਤੋਂ ਉਲਟ ਹੈ ਜੋ ਤੱਗੜ ਸਾਹਿਬ ਨੇ ਗੈਂਗ ਬਣਿਆ ਹੋਇਆ ਪੁਲਿਸ ਦਾ ਆਈਐਸ ਅਫਸਰਾਂ ਦਾ ਤੇ ਕੁਝ ਸਿਆਸਦਾਨਾਂ ਦਾ ਜਿਹੜੇ ਪੰਜਾਬ ਵਿੱਚ ਖਾਸ ਕਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਐ ਵੱਡੇ ਵੱਡੇ ਕਾਪਲੇ ਕਰਦੇ ਨੇ ਉਹਨਾਂ ਨੂੰ ਇਜ਼ਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਦਾਊ ਸਾਹਿਬ ਨੇ ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੀ ਹੈ ਵੀ ਜੇ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਕਾਪਲੇ ਕਰਦੇ ਆਂ ਤੇ ਜਿਹੜੇ ਕਪੜੇ ਕਰਦੇ ਨੇ ਉਹ ਜੀ ਆਈਐਸ ਆਈਪੀਐਸ ਜਿਹੜੇ ਲੀਡਰ ਨੇ ਉਹ ਬਚ ਜਾਣ ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ ਪ੍ਰੈਸ਼ਰ ਨੂੰ ਦਵਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਆ ਜਿਹੜੀ ਮੁੱਖ ਮੰਤਰੀ ਤੱਕ ਰ ਨਾ ਪਹੁੰਚੇ ਅਸੀਂ ਤਾਂ ਇਹ ਉਮੀਦ ਕਰਦੇ ਆ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਵੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ ਕਿਉਂਕਿ ਅਸੀਂ ਨਹੀਂ ਸੋਚ ਸਕਦੇ ਕਿ ਮੁੱਖ ਮੰਤਰੀ ਜੀ ਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਉਹ ਗੱਲ ਪਰ ਮੁੱਖ ਮੰਤਰੀ ਦੇ ਅਸੀਂ ਇਹ ਤੈੜਾ ਚਾਹੁੰਦੇ ਆ ਮੁੱਖ ਮੰਤਰੀ ਸਾਹਿਬ ਨੂੰ ਵਿਸ਼ੇਸ਼ਤਾ ਬੁੱਧਾਈ ਹੈ ਜਿੱਦਾਂ 25-30 ਸਾਲ ਤੋਂ ਚੱਲਦਾ ਉਸ ਦਾ ਹੀ ਤੁਹਾਡੇ ਲੀਡਰ ਹੈ ਜਿਹੜੇ ਹੇਟਾ ਮੰਤਰੀ ਹੈ ਐਮ ਐਲ ਏ ਹੈ ਉਹ ਪੈਸੇ ਲੈਂਦੇ ਨੇ ਉਦਾਂ ਹੀ ਤੁਹਾਡੇ ਆਈ ਆਈ ਐਸ ਆਈ ਪੀ ਐਸ ਅਫਸਰ ਜਿਹੜੇ ਚੰਗੀਆਂ ਚੰਗੀਆਂ ਪੋਸਟਾਂ ਦੇ ਬੈਠੇ ਆ ਉਹ ਉਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਨੈਕਸਿਸ ਹੈ ਹਰ ਕੋਈ ਨਹੀਂ ਪਿਆ ਅਫਸਰ ਬਦਲ ਗਏ ਸਰਕਾਰ ਬਦਲ ਗਈ ਉਦਾਂ ਹੀ ਚੱਲ ਰਿਹਾ ਅਸੀਂ ਸਾਰਾ ਵਕੀਲ ਭਾਈਚਾਰਾ ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਜ਼ ਵੱਲੋਂ ਪੂਰਾ ਪ੍ਰੋਸੈਸ ਹੈ ਨਾ ਪੱਤਰਕਾਰ ਭਾਈ ਚਾਰੇ ਨੂੰ ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ ਅਸੀਂ ਸੜਕਾਂ ਤੇ ਵੀ ਆਵਾਂਗੇ ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਪੱਤਰਕਾਰ ਨਾਲ ਤੱਕਾ ਹੁੰਦਾ ਤੱਗੜਵਾ ਸਾਹਿਬ ਨਾਲ ਅਸੀਂ ਫ੍ਰੀ ਕੇਸ ਲੜਾਂਗੇ ਤੇ ਹਰ ਵਕਤ ਅਸੀਂ ਖੜੇ ਹਾਂ ਠੀਕ ਉਹ 22 ਸਾਲ ਦਾ ਬੰਦਾ ਸਰ ਕੋ ਕਰ ਕੋ